ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਪਣਾ ਚੈਨਲ ਦੇਖਦੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਆਪਾਂ ਤੁਹਾਨੂੰ ਆਹ ਦਵਾਈਆਂ ਬਾਰੇ ਨੌਲੇਜ ਦੱਸਾਂਗੇ, ਗੱਲਬਾਤ ਆਹ ਦਵਾਈਆਂ ਬਾਰੇ। ਤੇ ਕਈ ਵੀਰ ਮੁਰਗੀਆਂ ਲੈ ਆਉਂਦੇ ਆ ਜਾਂ ਕਿਸ ਤੋਂ ਕਿਵੇਂ ਵੀ ਲਿਆਉਂਦੇ ਆ। ਕਈ ਵਾਰ ਤਾਂ ਜੇ ਮੁਰਗੀ ਦੀ ਉਮਰ ਹੀ 2-2.5 ਸਾਲ ਦੀ ਆ ਤੇ ਉਹਨੇ ਤਾਂ ਆਂਡਾ ਦੇਣੀ ਕੀ ਆ, ਜਾਂ ਤੇ ਜਦੋਂ ਛੋਟੀ ਉਮਰ ਦੀਆਂ ਮੁਰਗੀਆਂ, ਪੱਠੀਆਂ ਮੁਰਗੀਆਂ ਜਾਂ ਵੀ ਮਤਲਬ ਸਾਲ 1.5 ਸਾਲ ਦੀ ਮੁਰਗੀ ਆ, ਉਹ ਕਈ ਵਾਰ ਆਂਡੇ ਰੋਕ ਜਾਂਦੀਆਂ, ਆਂਡੇ ਨਹੀਂ ਦਿੰਦੀਆਂ। ਤੇ ਉਹਦਾ ਇੱਕ ਦੋ ਕਾਰਨ ਹੋ ਜਾਂਦੇ ਆ। ਇੱਕ ਤਾਂ ਉਹਨਾਂ ਨੂੰ ਆਹ ਦਵਾਈਆਂ ਨਹੀਂ ਪੈਂਦੀਆਂ ਤਾਂ ਉਹ ਆਂਡਾ ਰੋਕ ਜਾਂਦੀਆਂ, ਜਾਂ ਪੇਟ ਦੇ ਕੀੜੇ ਹੁੰਦੇ ਆ, ਉਹਨਾਂ ਦੇ ਪੇਟ 'ਚ ਕੀੜੇ ਹੁੰਦੇ ਆ, ਡੀਵਾਰਮਿੰਗ ਨਹੀਂ ਹੁੰਦੀ ਤਾਂ ਆਂਡਾ ਰੋਕ ਜਾਂਦੀਆਂ। ਤੇ ਬਾਕੀ ਇਹ ਦਵਾਈਆਂ ਹੁੰਦੀਆਂ ਜਿਹੜੀਆਂ ਗਰੋਥ ਵਾਸਤੇ ਵੀ ਕਾਫੀ ਵਧੀਆ ਹੁੰਦੀਆਂ, ਜਾਨਵਰ ਦੀ ਗਰੋਥ ਵਾਸਤੇ। ਹੁਣ ਅੱਜ ਕੱਲ੍ਹ ਕਿਉਂਕਿ ਹੁਣ ਸਾਰੇ ਜਣੇ ਮੁਰਗੀਆਂ ਪਾਈ ਬੈਠੇ ਆ, ਬੱਚਾ ਬੁੱਚਾ ਪਾਲੀ ਬੈਠੇ ਆ, ਤੇ ਸਾਰਿਆਂ ਮਤਲਬ ਤਕਰੀਬਨ ਲੇਅਰ ਫੀਡ ਚੱਲੀ ਜਾਂਦੀ ਹੋਊਗੀ। ਤੇ ਅੱਜ ਤੁਹਾਨੂੰ ਜਿਹੜੀ ਗੱਲ ਕਰਦੇ ਆ, ਆਹ ਦਵਾਈ ਹੈ ਜਿਹੜੀ, ਇਹ ਆ ਕੈਲਸ਼ੀਅਮ, ਆਹ ਕੈਲਸ਼ੀਅਮ, ਆਹ ਵਿਮਰਲ, ਆਹ ਬਰੋਟੋਨ ਤੇ ਆਹ ਹੈਗੀ ਆ ਇਨਰੋਫਲੈਕਸਨ ਐਂਟੀਬਾਇਓਟਿਕ। ਤੇ ਜਿਹੜੀ ਆਹ ਦਵਾਈ ਆ ਕੈਲਸ਼ੀਅਮ, ਆਹ ਹੈਗੀ ਆ ਲੀਵਰ ਵਾਸਤੇ ਬਰੋਟੋਨ, ਆਹ ਹੈਗਾ ਮਲਟੀਵਿਟਾਮਿਨ ਵਿਮਰਲ ਤੇ ਆਹ ਹੈਗੀ ਆ ਐਂਟੀਬਾਇਓਟਿਕ। ਇਹ ਚਾਰੇ ਦਵਾਈਆਂ ਹੋ ਗਈਆਂ। ਆਹ ਜਿਹੜੀ ਵਿਮਰਲ ਹੈਗੀ, ਇਹ ਆਪਾਂ ਇਹਦੇ ਵਿੱਚ ਮਿਲਾ ਲੈਣੀ ਆ ਜਿਹੜੀ ਆਪਣੀ ਆਹ ਕੈਲਸ਼ੀਅਮ ਆ। ਬਹੁਤ ਤਕੜਾ ਜ਼ਬਰਦਸਤ ਫਾਰਮੂਲਾ ਬਣਦਾ ਇਹ ਵਿਮਰਲ, ਇਹਦੇ ਵਿੱਚ ਮਿਲਾ ਲਿਓ ਕੈਲਸ਼ੀਅਮ ਦੇ ਵਿੱਚ। ਤੇ ਜਿਹੜੀ ਆ ਬਰੋਟੋਨ ਆ, ਇਹਨੂੰ ਅੱਡ ਰਹਿਣ ਦੇ, ਇਹ ਨਹੀਂ ਮਿਲਾਉਣੀ ਵਿੱਚ। ਆਹ ਦੇਖੋ, ਤੁਹਾਡੇ ਸਾਹਮਣੇ ਆਪਾਂ ਮਿਲਾ ਰਹੇ ਹਾਂ। ਇਹ ਜਿਹੜੀ ਵਿਮਰਲ ਹੈਗੀ, ਇਹਦੇ ਵਿੱਚ ਮਿਲਾ ਕੇ ਕੈਲਸ਼ੀਅਮ ਦੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਓ। ਤੇ ਇਹ ਆਪਣੇ ਜਾਨਵਰਾਂ ਵਾਸਤੇ ਬਹੁਤ ਵਧੀਆ ਬੈਨੀਫਿਟ ਇੱਕ ਤਰ੍ਹਾਂ ਦਾ ਬਣ ਜਾਂਦਾ ਫਾਰਮੂਲਾ, ਬਹੁਤ ਵਧੀਆ। ਇਹਨੂੰ ਐ ਮਤਲਬ ਚੰਗੀ ਤਰ੍ਹਾਂ ਹਿਲਾ ਕੇ ਇਹ ਜਾਨਵਰਾਂ ਨੂੰ ਆਪਣੇ ਨੂੰ ਪਾਇਆ ਕਰੋ ਕੈਲਸ਼ੀਅਮ ਤੇ ਆਹ ਮਲਟੀ ਸਟਾਰ ਦਾ ਮਿਲਦਾ ਤੁਹਾਨੂੰ ਜਾਂ ਵਿਮਰਲ ਮਿਲਦੀ ਆ, ਇਹ ਤਕੜਾ ਫਾਰਮੂਲਾ ਬਣ ਜਾਂਦਾ ਵਧੀਆ। ਇਹ ਚਾਰੇ ਚੀਜ਼ਾਂ ਮਿਲਾ ਕੇ ਇਹ 10 ਦਿਨ, ਇਹ ਚਾਰੇ ਤਿੰਨੇ ਚੀਜ਼ਾਂ ਤਾਂ ਪਾਉਣੀ ਡੇਲੀ ਬੇਸ ਤੇ। ਜੇ ਕਈ ਵਾਰ ਤੁਹਾਨੂੰ ਐਂ ਲੱਗਦਾ ਵੀ ਜਾਨਵਰ ਆਪਣੇ ਢਿੱਲੇ ਮੱਠੇ ਜਾਂ ਮਾੜੇ ਜਿਹੇ ਬਿਮਾਰ ਜਿਹੇ ਆ, ਉਦੋਂ ਆਹ ਪਾ ਦੇ ਇਨਰੋਫਲੈਕਸਨ। ਤੇ ਆਹ ਤਿੰਨੇ ਦਵਾਈਆਂ ਮਿਲਾ ਕੇ 10 ਦਿਨਾਂ ਤੋਂ 3 ਦਿਨ ਪਾ ਦਿਆ ਕਰੋ ਤੇ ਤੁਹਾਡੀ ਮੁਰਗੀਆਂ ਆਂਡੇ ਵੀ ਦੇਣੀਆਂ, ਤੰਦਰੁਸਤ ਵੀ ਰਹਿਣੀਆਂ ਤੇ ਕਾਫੀ ਵਧੀਆ ਮਤਲਬ ਉਹਨਾਂ ਦਾ ਐਗ ਪ੍ਰੋਡਕਸ਼ਨ ਕਰਨੀਆਂ ਉਹ, ਜਿਹੜਾ ਉਹਨਾਂ ਦੀ ਮਤਲਬ ਉਹਨਾਂ ਵਿੱਚ ਚੇਂਜ ਆਊ ਕਾਫੀ ਵਧੀਆ। ਤੇ ਇੱਕ ਆਉਂਦਾ ਪੱਥਰ, 0 ਨੰਬਰ ਮਾਰਬਲ ਪੱਥਰ, ਉਹ ਪਾਇਆ ਕਰੋ। ਇੰਨੀ ਕੁ ਜਾਣਕਾਰੀ ਅੱਜ ਦੇ ਲਈ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ। ਆਪਾਂ ਸੱਚੀ ਤੇ ਸਾਫ਼ ਸੁਥਰੀ ਜਾਣਕਾਰੀ ਦਿੰਦੇ ਹਾਂ। ਜੇ ਕਿਸੇ ਨੂੰ ਚਾਹੀਦੀ ਹੈ ਤਾਂ ਆਪਣੇ ਕੰਟੈਕਟ ਵੀ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ।